ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 100 ਸਾਖੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਊਗਾ, ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ। 100 ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ, ਆਪਾਂ ਉਸ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਵੈਸੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ 500 ਤੋਂ ਵੱਧ ਭਵਿੱਖਬਾਣੀਆਂ ਕੀਤੀਆਂ ਹਨ, ਜਿਨ੍ਹਾਂ ਵਿੱਚੋਂ ਆਪਾਂ ਅੱਜ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਗੱਲ ਕਰਾਂਗੇ। ਇਸ 100 ਸਾਖੀ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਵੰਡ ਬਾਰੇ ਪਹਿਲਾਂ ਹੀ ਲਿਖਿਆ ਹੋਇਆ ਸੀ। 100 ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਵਿੱਚ ਇੱਕ ਰਾਜ ਆਊਗਾ, ਰਾਜ ਦਾ ਮਤਲਬ ਇੰਦਰਾ ਗਾਂਧੀ ਦਾ ਰਾਜ। ਇਸ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। 100 ਸਾਖੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ ਅਤੇ ਇਸ ਰਾਜ ਵਿੱਚ ਹਿੰਦੂ, ਮੁਸਲਮਾਨ, ਸਿੱਖ ਸਾਰੇ ਰਲ ਕੇ ਰਹਿਣਗੇ। 100 ਸਾਖੀ ਵਿੱਚ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਣ ਤੋਂ ਬਾਅਦ ਭਾਰਤ ਉੱਤੇ ਅੰਗਰੇਜ਼ਾਂ ਦਾ ਰਾਜ ਆਊਗਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ, ਇਸ 100 ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦਾ ਰਾਜ ਜਾਣ ਤੋਂ ਬਾਅਦ ਭਾਰਤ ਵਿੱਚ ਹੋਰ ਜੰਗ ਹੋਵੇਗੀ, ਜਿਸ ਵਿੱਚੋਂ ਭਾਰਤ ਅਤੇ ਪਾਕਿਸਤਾਨ ਦਾ ਨਾਂ ਦਾ ਇੱਕ ਨਵਾਂ ਦੇਸ਼ ਨਿਕਲੇਗਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਸੀ ਤੇ ਭਾਰਤ ਦੀ ਵੰਡ ਤੋਂ ਬਾਅਦ ਪਾਕਿਸਤਾਨ ਇੱਕ ਵੱਖਰਾ ਦੇਸ਼ ਨਿਕਲਿਆ ਸੀ, ਜਿਸ ਨੂੰ ਪਾਕਿਸਤਾਨ ਕਿਹਾ ਜਾਂਦਾ ਹੈ। ਸੋ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹਾ ਵੀ ਲਿਖਿਆ ਹੋਇਆ ਸੀ, ਇਸ ਵੰਡ ਤੋਂ ਬਾਅਦ ਭਾਰਤ ਵਿੱਚ ਕੁਝ ਜੰਗਾਂ ਹੋਰ ਲੱਗਣਗੀਆਂ। ਇਸ ਜੰਗ ਵਿੱਚ ਬੰਗਲਾਦੇਸ਼ ਅਲੱਗ ਹੋ ਜਾਊਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ, ਹੁਣ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ। 1971 ਦੀ ਵਿੱਚ ਬੰਗਲਾਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ ਸੀ। 100 ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਰਾਜਾ ਆਊਗਾ। ਇਸ ਬਾਰੇ 100 ਸਾਖੀ ਵਿੱਚ ਲਿਖਿਆ ਹੋਇਆ ਹੈ, ਰਾਜ ਜਲਸੀ ਕਾ ਫੌਜਾ ਚੜ੍ਹੇ ਹਰਮੰਦਰ ਮੇ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ। ਆਣ ਇਹਨਾਂ ਲਾਈਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਰਾਜ ਦਾ ਰਾਜ ਆਊਗਾ ਤੇ ਜਦੋਂ ਇਹ ਰਾਜ ਭਾਰਤ ਉੱਤੇ ਹੋਊਗਾ ਅਤੇ ਫੌਜਾਂ ਹਰਿਮੰਦਰ ਸਾਹਿਬ ਉਸ 'ਤੇ ਚੜ੍ਹ ਕੇ ਆਉਣਗੀਆਂ ਅਤੇ ਇੰਨਾ ਖੂਨ ਡੁੱਲ੍ਹੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, 1984 ਵਿੱਚ ਇੰਦਰਾ ਗਾਂਧੀ ਨੇ ਹਰਿਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ, ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ। ਦੂਜੇ ਪਾਸੇ ਦੇਖੀਏ ਤਾਂ 1971 ਦੀ ਗੱਲ ਕਰੀਏ, ਜਦੋਂ ਭਾਰਤ 'ਚ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ। ਇਹ ਜੰਗ 14 ਦਸੰਬਰ 1971 ਨੂੰ ਸ਼ੁਰੂ ਹੋਈ, 17 ਦਸੰਬਰ 1971 ਨੂੰ ਖਤਮ ਹੋ ਗਈ ਸੀ। ਉਸ ਵੇਲੇ ਜਨਰਲ ਯਹੀਆ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ। ਉਸ ਸਮੇਂ ਭਾਰਤ ਵਿੱਚ ਬਲੈਕ ਆਊਟ ਲੱਗਾ ਹੋਇਆ ਸੀ। ਬਲੈਕ ਆਊਟ ਦਾ ਮਤਲਬ ਹੁੰਦਾ ਹੈ ਕੋਈ ਵੀ ਬੰਦਾ ਆਪਦੇ ਘਰ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ ਅਤੇ ਨਾ ਹੀ ਕੋਈ ਦੀਵਾ ਜਾਂ ਬੱਤੀ ਬਾਲ ਸਕਦਾ ਹੈ। ਉਸ ਟਾਈਮ ਇੱਕ ਸਿੱਖ ਨੇ ਅਜਿਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁੱਟਣੇ ਪਏ। ਜਨਰਲ ਜਗਜੀਤ ਸਿੰਘ ਉਸ ਸਿੱਖ ਦਾ ਨਾਮ ਸੀ, ਜਿਸ ਨੇ ਪਾਕਿਸਤਾਨ ਦੇ 93 ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ। ਇਸ ਤਰ੍ਹਾਂ 17 ਦਸੰਬਰ 1971 ਨੂੰ ਪਾਕਿਸਤਾਨ ਨੇ ਆਪਦੀ ਹਾਰ ਕਬੂਲ ਕਰ ਲਈ ਸੀ ਅਤੇ 18 ਦਸੰਬਰ 1971 ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ। ਇਸ ਬਾਰੇ ਜ਼ਿਕਰ 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਕਰ ਦਿੱਤਾ ਸੀ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਲਿਖਦੇ ਹਨ, ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਖਾਲਸਾ ਆਵੇਗਾ। ਮਲੇਛ ਦਾ ਅਰਥ ਹੈ ਪੈਸੇ ਦੇ ਮੋਹ ਮਾਇਆ ਵਿੱਚ ਫਸਿਆ ਹੋਇਆ ਤੇ ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ ਬੰਦਾ। ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ, ਅੰਮ੍ਰਿਤ ਧਾਰਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰੇ, ਇਸ ਨੂੰ ਮਲੇਛ ਖਾਲਸਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਉਹ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਖਾਲਸਾ ਰਾਜ ਆਊਗਾ, ਜੋ ਕਿ ਇਸ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ। 100 ਸਾਖੀ ਵਿੱਚ ਅਜਿਹਾ ਵੀ ਲਿਖਿਆ ਹੋਇਆ ਹੈ ਕਿ ਹੋਰ ਪਾਕਿਸਤਾਨ ਤੇ ਭਾਰਤ ਦੀ ਜੰਗ ਹੋਵੇਗੀ। ਇਸ ਜੰਗ ਵਿੱਚ ਪਾਕਿਸਤਾਨ ਦੀ ਹੋਂਦ ਹੀ ਧਰਤੀ ਤੋਂ ਮਿਟ ਜਾਵੇਗੀ। ਇਸ ਜੰਗ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠ ਜਾਵੇਗਾ। ਇਸ ਤਰ੍ਹਾਂ ਭਾਰਤ ਵਿੱਚ ਖਾਲਸਾ ਰਾਜ ਆਊਗਾ। ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ। ਸਭ ਰੱਜ ਕੇ ਖਾਣਗੇ, ਸੁੱਖ ਸ਼ਾਂਤੀ ਨਾਲ ਆਪਦਾ ਜੀਵਨ ਬਤੀਤ ਕਰਨਗੇ। 100 ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਲਗਾਤਾਰ 500 ਸਾਲ ਖਾਲਸਾ ਰਾਜ ਰਹੇਗਾ। ਇਸ ਤਰ੍ਹਾਂ ਖਾਲਸਾ ਰਾਜ ਪੂਰੀ ਦੁਨੀਆ ਵਿੱਚ ਫੈਲ ਜਾਵੇਗਾ। ਜਿਹੜਾ ਬੰਦਾ ਖਾਲਸਾ ਰਾਜ ਲੈ ਕੇ ਆਊਗਾ, ਉਸ ਦਾ ਨਾਮ 100 ਸਾਖੀ ਵਿੱਚ ਦਲੀਪ ਸਿੰਘ ਲਿਖਿਆ ਹੋਇਆ ਹੈ। ਦਲੀਪ ਸਿੰਘ ਹੀ ਖਾਲਸਾ ਰਾਜ ਦਾ ਕਮਾਂਡਰ ਹੋਊਗਾ ਅਤੇ ਉਹ ਕਾਬਲ ਤੋਂ ਆਊਗਾ। ਦਲੀਪ ਸਿੰਘ ਦੇ ਨਾਲ ਬੇਅੰਤ ਖਾਲਸਾ ਫੌਜਾਂ ਹੋਣਗੀਆਂ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਜੀ ਨੇ 100 ਸਾਖੀ ਵਿੱਚ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹਨ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।